ਉਹਨਾਂ ਨੇ ਸ਼ਰੇ ਆਮ ਔਰ ਸ਼ਰੇ ਬਾਜ਼ਾਰ ਮਤਲਬ ਮਤਲਬ ਗੋਲੀਆਂ ਜਿਹੜੀਆਂ ਵਾ ਉਹ ਬੱਚੇ ਨੂੰ ਮਾਰੀਆਂ।
ਸਾਡਾ ਕੱਲਾ ਦਲਿਤ ਸਮਾਜ ਨਹੀਂ ਜੀ, ਤੁਸੀਂ ਦੇਖੋ ਨਹੀਂ ਇੰਸਟਾ ਆਈਡੀ ਖੋਲ ਕੇ, ਉਹਨੂੰ ਅਦਰ ਸਮਾਜ ਵੀ ਬਹੁਤ ਪਿਆਰ ਕਰਦਾ ਸੀ।
ਜਿਹੜੇ ਕਾਤਲ ਨੇ, ਉਹ ਕਾਤਲਾਂ ਨੂੰ ਉਹ ਸਜ਼ਾ ਮਿਲੂਗੀ ਕਿ ਸ਼ਾਇਦ ਲੁਧਿਆਣੇ ਦੀ ਧਰਤੀ ਤੇ ਕਿਸੇ ਨੌਜਵਾਨ ਦਾ ਕੋਈ ਕਤਲ ਜਿਹੜਾ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਜਿਹੜਾ ਵਾ ਉਹ ਡਰਿਆ ਕਰੂਗਾ।
ਕੱਲ ਪੁਲਿਸ ਕਮਿਸ਼ਨਰ ਸਾਹਿਬ ਸਾਡੀ ਪੰਚਾਇਤ ਕੋਲ ਆਏ ਘਾਟੀ ਵਾਲਮੀਕੀ। ਉਹਨਾਂ ਨੇ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਲਗਭਗ ਜਿਹੜੇ ਕਾਤਲ ਸੀ ਆਇਡੈਂਟੀਫਾਈ ਕਰ ਲਏ।
ਸੋਗ ਮਨਾ ਰਿਹਾ ਇਸ ਮੁੰਡੇ ਲਈ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹਜੂਮ ਜਿਹੜਾ ਇਹਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਇੱਥੇ ਆਏ ਨੇ। ਬਹੁਤ ਸਾਰੀਆਂ ਪੋਲੀਟੀਕਲ ਪਰਸਨੈਲਿਟੀਆਂ, ਧਾਰਮਿਕ ਪਰਸਨੈਲਿਟੀਆਂ ਇੱਥੇ ਆਈਆਂ ਤੋਂ।
ਇਹੀ ਅਪੀਲ ਆ ਨੌਜਵਾਨਾਂ ਨੂੰ, ਹਥਿਆਰ ਛੱਡ ਕੇ ਆਪਣੇ ਪਰਿਵਾਰ ਤੇ ਸਮਾਜ ਨੂੰ ਵੇਖੋ।
ਜੋ ਕਿ ਦਿਨ ਰਾਤ ਹਰ ਸ- ਬੱਚੇ ਨਾਲ, ਯੂਥ ਨਾਲ ਖੜਦਾ ਸੀ, ਅੱਜ ਸਮਾਜ ਨੂੰ ਇਹਦੀ ਕਮੀ ਕਦੀ ਨਹੀਂ ਪੂਰੀ ਹੋ ਸਕਦੀ।
ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਰੋਕਣ ਲਈ ਲਾਅ ਐਂਡ ਆਰਡਰ ਨੂੰ ਮਜ਼ਬੂਤ ਕਰੋ, ਪੁਲਿਸ ਥਾਣਿਆਂ ਵਿੱਚ ਨਫਰੀਆਂ ਵਧਾਓ।
ਇਹ ਜੋ ਹੋਇਆ ਨਾ, ਬੜਾ ਮਾੜਾ ਹੋਇਆ। ਇੱਕ ਜਵਾਨ ਮੁੰਡੇ ਨੂੰ ਇਸ ਤਰ੍ਹਾਂ ਮਾਰ ਦੇਣਾ, ਇਸ ਤੋਂ ਵੱਡਾ ਕੋਈ ਜੁਰਮ ਮੈਂ ਸਮਝਦਾ ਹੋ ਨਹੀਂ ਸਕਦਾ।
ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਾਂ ਜੀ, ਇਹਨਾਂ ਨੂੰ ਜਿਹੜੀ ਸਜ਼ਾ ਵਾ ਵੱਧ ਤੋਂ ਵੱਧ ਫਾਂਸੀ ਸਜ਼ਾ ਹੋਣੀ ਚਾਹੀਦੀ ਆ।
ਬੀਤੇ ਸ਼ਨੀਵਾਰ ਨੂੰ ਬਾਈ ਸਾਲਾ ਨੌਜਵਾਨ ਕਾਰਤਿਕ ਬੱਗਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਤੇ ਅੱਜ ਹੁਣ ਪੰਜਾਬ ਦੇ Ludhiana ਦੇ ਵਿੱਚ ਅੱਜ ਉਸ ਦਾ ਸੰਸਕਾਰ ਕੀਤਾ ਜਾ ਰਿਹਾ ਵਾ। ਅ, ਦੱਸਿਆ ਜਾ ਰਿਹਾ ਹੈ ਕੱਲ ਸਵਪਨ ਸ਼ਰਮਾ ਵੀ ਜਿਹੜੀ ਕਿ ਹੈ ਪਰਿਵਾਰ ਦੇ ਨਾਲ ਮਿਲੇ ਸੀਗੇ ਤੇ ਪਰਿਵਾਰ ਦੀ ਮੰਗ ਸੀਗੀ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਵਪਨ ਸ਼ਰਮਾ ਜੀ ਵੱਲੋਂ ਕਿਹਾ ਗਿਆ Ludhiana ਦੇ ਸੀਪੀ ਵੱਲੋਂ ਕਿ ਅਸੀਂ ਇਨਵੈਸਟੀਗੇਸ਼ਨ ਕਰ ਲਈ ਹੈ, ਦੋਸ਼ੀਆਂ ਨੂੰ ਕਾਬੂ ਕਰ ਲਿਆ ਵਾ ਤੇ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਜਿਹੜੀ ਕੀ ਹੈ ਮਿਲੂਗੀ। ਤੇ ਹੁਣ ਅੱਜ ਕਾਰਤਿਕ ਬੱਗਾ ਦਾ ਜਿਹੜੀ ਕੀ ਹੈ ਸੰਸਕਾਰ ਕਰਤੇ ਲਿਆਂਦਾ ਗਿਆ ਵਾ ਕਾਰਤਿਕ ਬੱਗਾ ਦਾ। ਤੇ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅ, ਉਸਦੇ ਅ, ਹਜੂਮ ਦੇਖ ਸਕਦੇ ਹੋ, ਅ, ਜਿਹੜੇ ਉਸ ਫੋਲੋਅਰ ਸੀਗੇ, ਉਹਦੇ ਇਨਫਲੂਐਂਸਰ ਸੀਗਾ, ਖਿਡਾਰੀ ਵੀ ਸੀਗਾ ਤੇ ਅ, ਕਾਫੀ ਹਜੂਮ ਜਿਹੜੀ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਕਾਰਤਿਕ ਬੱਗਾ ਨੂੰ, ਜਿਹੜਾ ਬਾਈ ਸਾਲਾ ਨੌਜਵਾਨ ਸੀਗਾ, ਉਸ ਨੂੰ ਪਿਆਰ ਕਰਨ ਵਾਲੇ ਕਿੰਨੇ ਕੁ ਜ਼ਿਆਦਾ ਪਹੁੰਚੇ ਨੇ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਹੱਤ- ਅ, ਕਤਲ ਕਰ ਦਿੱਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਦੋਸ਼ੀ ਜਿਹੜੀ ਕਿ ਹੈ ਜ਼ਿੰਮੇਵਾਰੀ ਵੀ ਚੱਕ ਲੈਂਦੇ ਨੇ, ਅ, ਕਿਹੋ ਜੀ ਸਜ਼ਾ ਹੋਣੀ ਚਾਹੀਦੀ ਹੈ ਉਹਨਾਂ ਨੂੰ, ਕਿਉਂਕਿ ਬਾਈ ਸਾਲਾ ਨੌਜਵਾਨ ਹੈ ਕੁਝ ਵੀ ਨਹੀਂ ਹੁੰਦਾ?
ਸਾਡੇ ਸਮਾਜ ਨੂੰ ਅੱਜ ਵਾਲਮੀਕ ਸਮਾਜ ਨੂੰ ਬਹੁਤ ਵੱਡਾ ਘਾਟਾ ਪੈ ਗਿਆ। ਇੱਕ ਇੰਨਾ ਅੱਛਾ ਬੱਚਾ ਯੂਟਿਊਬਰ ਜੋ ਕਿ ਦਿਨ ਰਾਤ ਹਰ ਸ- ਬੱਚੇ ਨਾਲ, ਯੂਥ ਨਾਲ ਖੜਦਾ ਸੀ, ਅੱਜ ਸਮਾਜ ਨੂੰ ਇਹਦੀ ਕਮੀ ਕਦੀ ਨਹੀਂ ਪੂਰੀ ਹੋ ਸਕਦੀ। ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਾਂ ਜੀ, ਇਹਨਾਂ ਨੂੰ ਜਿਹੜੀ ਸਜ਼ਾ ਵਾ ਵੱਧ ਤੋਂ ਵੱਧ ਫਾਂਸੀ ਸਜ਼ਾ ਹੋਣੀ ਚਾਹੀਦੀ ਆ, ਤਾਂ ਕਿ ਕੋਈ ਵੀ ਜਿਹੜਾ ਬੱਚਾ ਵਾ ਇੱਕ ਅੱਛਾ ਚੈਨਲ ਤੇ ਕੰਮ ਕਰ ਰਿਹਾ ਵਾ, ਆਪਣੇ ਸਮਾਜ ਨੂੰ ਪ੍ਰਮੋਟ ਕਰ ਰਿਹਾ, ਯੂਥ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰਮੋਟ ਕਰ ਰਿਹਾ ਵਾ, ਤੇ ਉਹਦੇ ਨਾਲ ਇਹੋ ਜਿਹਾ ਕੀਤੀ ਤੇ ਆਮ ਇਨਸਾਨ ਦਾ ਕੁਝ ਵੀ ਨਹੀਂ ਹੈ ਜੀ। ਇਸ ਕਰਕੇ ਪੂਰਾ ਵਾਲਮੀਕ ਸਮਾਜ ਉਹਦੇ ਪਰਿਵਾਰ ਨਾਲ ਤੇ ਉਸ ਬੱਚੇ ਦੇ ਹਮੇਸ਼ਾ ਦੇ ਹੱਕ 'ਚ ਖੜੂਗਾ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਫਾਂਸੀ ਦੀ।
ਸਰ, ਕੀ ਕਹਿਣਾ ਚਾਹੋਗੇ ਤੁਹਾਡਾ, ਕਿਉਂਕਿ ਤੁਹਾਡੇ ਨਾਲ ਬਹੁਤ ਲਗਾਵ ਸੀਗਾ ਉਹਦਾ, ਮਿਲਦੇ ਜੁਲਦੇ ਸੀਗੇ, ਇੱਕ ਖਿਡਾਰੀ ਵੀ ਸੀਗਾ ਇੱਕ।
ਛੋਟਾ ਵੀਰ। ਛੋਟਾ ਵੀਰ ਸੀ। ਦੇਖੋ, ਪੂਰਾ Ludhiana, ਪੂਰਾ ਪੰਜਾਬ ਇੱਥੇ ਇਕੱਠਾ ਹੋਇਆ।
ਜੀ।
ਦੇਖੋ, ਤੁਸੀਂ ਮਾਹੌਲ ਦੇਖ ਹੀ ਰਹੇ ਹੋ, ਇੱਦਾਂ ਨਹੀਂ ਹੋਣਾ ਚਾਹੀਦਾ। ਇੱਕ ਛੋਟੀ ਜਲਸ ਬੰਦੇ ਦੀ ਜਾਨ ਲੈ ਲਵੇ, ਹੈ ਨਾ ਜੀ?
ਹੂੰ
ਬਹੁਤ ਮਾੜੀ ਗੱਲ ਆ। ਦੇਖੋ, ਇੱਕ ਹੁਨਰ ਹੁੰਦਾ ਹਰ ਇਨਸਾਨ ਦੇ ਵਿੱਚ, ਕਾਰਤਿਕ ਦੇ ਵਿੱਚ ਬਹੁਤ ਵਧੀਆ ਹੁਨਰ ਸੀਗਾ, ਲੋਕੀ ਉਹਨੂੰ ਪਿਆਰ ਕਰਦੇ ਸੀ। ਇੱਕ ਛੋਟੀ ਉਮਰ ਦੇ ਵਿੱਚ ਇੰਨੇ ਫੋਲੋਵਰ, ਇੰਨੀ ਦੁਨੀ ਜਾਣ ਪਹਿਚਾਣ, ਇੱਕ ਪਲੇਅਰ ਵੀ ਸੀ ਬਹੁਤ ਵਧੀਆ, ਪਰ ਇੱਕ ਛੋਟੀ ਜੀ ਆਪਾਂ ਕਹਿ ਦਈਏ ਇੱਕ ਜਲਸ ਲੈ ਕੇ ਮਾਰ ਲੈ ਗਈ ਉਹਨੂੰ।
ਹੂੰ ਹੂੰ
ਇੱਦਾਂ ਵੀ ਨਹੀਂ ਹੋਣਾ ਚਾਹੀਦਾ ਯਾਰ, ਜੇ ਕੋਈ ਮਿਹਨਤ ਕਰਦਾ ਆਪਣੇ ਦਮ 'ਤੇ ਕਰਦਾ।
ਹੂੰ
ਪਰ ਦੇਖੋ, ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕੱਲ੍ਹ, ਅੱਜ ਭਾਰਤ ਬੰਦ ਦੀ ਕੋਲ ਸੀ, ਪਰ ਜ- ਸਾਡੇ ਲੁਧਿਆਣੇ ਜਿਹੜੇ ਸੀਪੀ ਸਪਨ ਸ਼ਰਮਾ ਜੀ ਨੇ, ਉਹਨਾਂ ਨੇ ਦੇਖੋ ਬੰਦੇ ਅਰੈਸਟ ਵੀ ਹੋ ਗਏ ਨੇ।
ਹਾਂਜੀ, Ludhiana. ਹਾਂ।
ਸਾਨੂੰ ਪੰਜਾਬ ਪੁਲਿਸ ਦੇ ਉੱਤੇ ਮਾਣ ਆ। ਅਸੀਂ ਇਹੀ ਬੇਨਤੀ ਕਰਾਂਗੇ ਬਈ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਅੱਛਾ, ਦਲਿਤ ਭਾਈਚਾਰੇ ਨੂੰ ਬਹੁਤ ਵੱਡਾ ਘਾਟਾ ਵਾ, ਇੱਕ ਨੌਜਵਾਨ ਗਿਆ ਵਾ ਉਹਨਾਂ ਦੇ ਵਿੱਚੋਂ, ਖਿਡਾਰੀ ਨੌਜਵਾਨ ਸੀਗਾ।
ਬਿਲਕੁਲ, ਬਹੁਤ ਘੱਟ ਆ ਜੀ, ਸਾਡਾ ਛੋਟਾ ਵੀਰ ਸੀ। ਸਾਰਾ ਸਮਾਜ ਸਾਡਾ, ਇਕੱਲਾ ਦਲਿਤ ਸਮਾਜ ਨਹੀਂ ਜੀ, ਤੁਸੀਂ ਦੇਖੋ ਨੀ ਇੰਸਟਾ ਆਈਡੀ ਖੋਲ੍ਹ ਕੇ, ਉਹਨੂੰ ਅਦਰ ਸਮਾਜ ਵੀ ਬਹੁਤ ਪਿਆਰ ਕਰਦਾ ਸੀ।
ਹੂੰ ਹੂੰ
ਇਕੱਲਾ ਦਲਿਤ ਸਮਾਜ ਨਹੀਂ, ਅਦਰ ਸਮਾਜ ਵੀ ਬੜਾ ਪਿਆਰ ਕਰਦੇ, ਪਰ ਇਹ ਘਾਟਾ ਕਦੇ ਪੂਰਾ ਨਹੀਂ ਹੋਣਾ। ਸਾਡੀ ਬਸ ਪ੍ਰਸ਼ਾਸਨ ਦੇ ਅੱਗੇ ਇਹੀ ਮੰਗ ਆ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਬੋਰਾ ਸਾਹਿਬ, ਅੱਜ ਬਹੁਤ ਹੀ ਘਾਟਾ ਪਿਆ ਵਾ ਪੰਜਾਬ ਦੇ ਯੁਵਾ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ? ਅੱਜ ਅ, ਸੰਸਕਾਰ ਹੋਇਆ ਵੀ।
ਤੁਹਾਡੇ ਸਾਹਮਣੇ ਆ ਜੀ, ਬੜਾ ਗਮਗੀਨ ਮਾਹੌਲ ਆ ਔਰ ਇਸ ਗਮਗੀਨ ਮਾਹੌਲ ਦੇ ਵਿੱਚ ਕੋਈ ਗੱਲ ਕਹਿਣੀ ਬੜੀ ਔਖੀ ਲੱਗਦੀ ਆ। ਆ ਤੁਸੀਂ ਜਨ ਸੈਲਾਬ ਜਿਹੜਾ ਵਾ ਉਹ ਦੇਖ ਸਕਦੇ ਹੋ ਕਿ ਇੱਕ ਬਾਈ ਸਾਲ ਦਾ ਜਿਹੜਾ ਬੱਚਾ ਵਾ ਕਾਰਤਿਕ ਬੱਗਣ, ਉਹਦਾ ਇੰਨਾ ਲੋਕਾਂ ਦੇ ਅੰਦਰ ਪਿਆਰ, ਇੰਨਾ ਉਹਦੇ ਪ੍ਰਤੀ ਲੋਕਾਂ ਦਾ ਸਨੇਹ, ਚਾਹਤ ਇਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਆ।
ਹੂੰ ਜੀ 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 ਜੀ
ਕਿਉਂਕਿ ਜਿੰਨਾ ਕੁ ਮੈਂ ਉਹਨੂੰ ਪਿਛਲੇ ਤਿੰਨ ਚਾਰ ਦਿਨਾਂ ਤੋਂ ਇੰਸਟਾਗ੍ਰਾਮ ਤੇ ਦੇਖਿਆ ਵਾ, ਔਰ ਇੱਕ ਬੱਚਾ ਉਹ ਜਦੋਂ ਮਤਲਬ ਪੋਸਟ ਆਪਣੀ ਪਾਉਂਦਾ ਸੀ ਤੇ ਲਗਭਗ ਚਾਰ ਚਾਰ ਲੱਖ ਦੇ ਕਰੀਬ ਉਹਨੂੰ ਚਾਹਣ ਵਾਲੇ ਜਿਹੜੇ ਨੇ, ਮਤਲਬ ਵੀਵਰਸ ਜਿਹੜੇ ਨੇ, ਉਹ ਉਹਦੇ ਆਉਂਦੇ ਸੀਗੇ। ਤੋਂ ਕੁਝ ਮਾੜੇ ਅਨਸਰ ਜਿਹੜੇ ਆ, ਮੈਂ ਕਹਿ ਸਕਦਾ ਕਿ ਉਹਨਾਂ ਨੂੰ ਬਰਦਾਸ਼ਤ ਨਹੀਂ ਸੀ ਉਹਦੀ ਪ੍ਰਸਿੱਧੀ ਜਿਹੜੀ ਆ, ਔਰ ਐਸੀ ਜੈਲਸ ਦੀ ਆੜ ਦੇ ਅੰਦਰ ਉਹਨਾਂ ਨੇ ਮਤਲਬ ਇਹ ਕਾਂਡ ਜਿਹੜਾ ਬਹੁਤ ਭਿਆਨਕ ਜਿਹੜਾ ਕਾਂਡ ਆ ਉਹਨਾਂ ਨੇ ਕੀਤਾ ਕਿ ਸ਼ਨੀਵਾਰ ਰਾਤ ਨੂੰ ਮਤਲਬ ਲਗਭਗ ਨੌ ਦੇ ਕਰੀਬ ਤਿੰਨ ਮੋਟਰਸਾਈਕਲ ਸੀ, ਸਾਢੇ ਦਸ ਦੇ ਕਰੀਬ ਤੇ ਨੌ ਦੇ ਕਰੀਬ ਮਤਲਬ ਕਾਤਲ ਸੀਗੇ। ਤਿੰਨ ਮੋਟਰਸਾਈਕਲਾਂ ਤੇ ਤਿੰਨ ਤਿੰਨ ਜਣੇ ਜਿਹੜੇ ਨੇ, ਜੋ ਅਸੀਂ ਫੁਟੇਜ ਦੇਖੀ ਆ, ਉਹ ਮਤਲਬ ਉਹਨਾਂ ਨੇ ਸ਼ਰੇ ਆਮ ਔਰ ਸ਼ਰੇ ਬਾਜ਼ਾਰ ਮਤਲਬ ਮਤਲਬ ਗੋਲੀਆਂ ਜਿਹੜੀਆਂ ਵਾ ਉਹ ਬੱਚੇ ਨੂੰ ਮਾਰੀਆਂ, ਔਰ ਜਿੱਥੇ ਕਾਰਤਿਕ ਬੱਗਨ ਦੀ ਮੌਕੇ ਤੇ ਹੀ ਮੌਤ ਹੋ ਗਈ ਆ, ਉਥੇ ਨਾਲ ਦੀ ਨਾਲ ਜਿਹੜਾ ਲੜਕਾ ਮੋਹਨ ਆ, ਉਹ ਵੀ ਕਹਿ ਸਕਦੇ ਕਿ ਉਹ ਪੈਰਾਲਾਈਜ਼ ਹੋ ਚੁੱਕਾ ਵਾ, ਔਰ ਉਹਦਾ ਜਿਹੜਾ ਇਲਾਜ ਆ ਉਹ ਬਹੁਤ ਮਤਲਬ ਸਾਰੇ ਰਲ ਮਿਲ ਕੇ ਪੰਜਾਬ ਸਰਕਾਰ ਵੱਲੋਂ ਵੀ ਮਾਨਯੋਗ ਡਿਪਟੀ ਕਮਿਸ਼ਨਰ, ਕੱਲ੍ਹ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਕਿਹਾ ਕਿ ਅਸੀਂ ਇਲਾਜ 'ਚ ਜਿਹੜੀ ਆ ਕਮੀ ਨਹੀਂ ਆਉਣ ਦੇਵਾਂਗੇ। ਮਤਲਬ ਦੋ ਦੋ ਪਰਿਵਾਰ ਜਿਹੜੇ ਨੇ, ਚਾਹੇ ਉਹ ਕਾਰਤਿਕ ਦਾ ਪਰਿਵਾਰ ਸੀ ਉਹਦੇ ਤੇ ਡਿਪੈਂਡ ਸੀ, ਚਾਹੇ ਉਹ ਮੋਹਨ ਦਾ ਸੀ, ਉਹ ਸਾਰੇ ਦੇ ਸਾਰੇ ਪਰਿਵਾਰ ਵੀ ਨਾਲ ਤਰ ਇੱਕ ਤਰ੍ਹਾਂ ਦੇ ਜਿਹੜੇ ਆ ਉਹ ਖਰਾਬ ਹੋ ਗਏ ਆ। ਤੇ ਇਸ ਲਈ ਮੈਂ ਕਹਿ ਸਕਦਾ ਕਿ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਤੇ ਸਾਨੂੰ ਪੂਰਾ ਯਕੀਨ ਆ, ਕਿਉਂਕਿ ਕੱਲ੍ਹ ਅਸੀਂ ਲਗਭਗ ਉਹਦੇ ਉਹਨਾਂ ਦੇ ਆਫਿਸ ਦੇ ਅੰਦਰ ਜਾ ਕੇ ਚਾਰ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਮੀਟਿੰਗ ਕੀਤੀ ਆ, ਔਰ ਉਸ ਤੋਂ ਬਾਅਦ ਦੋ ਘੰਟੇ ਲਗਭਗ ਉਹ ਘਾਟੀ ਮਿਲੇ ਸਾਡੇ ਨਾਲ ਆ ਕੇ ਉਹਨਾਂ ਨੇ ਪੂਰੀ ਇੱਕ ਤੋਂ ਲੈ ਕੇ ਇਹ ਤੋਂ ਲੈ ਕੇ ਜ਼ੈਡ ਤੱਕ ਸਾਨੂੰ ਸਾਰੀ ਜਿਹੜੀ ਆ ਹੁਣ ਤੱਕ ਦੀ ਕਾਰਵਾਈ ਜਿਹੜੀ ਆ ਉਹ ਸਾਰੀ ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ ਆ। ਔਰ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਕਿ ਪ੍ਰੈਸ ਜਿਹੜੀ ਆ ਉਹ ਰਿਲੀਜ਼ ਕਰਨ ਜਾ ਰਹੇ ਆ ਔਰ ਜਿਹੜੇ ਕਾਤਲ ਨੇ ਉਹ ਕਾਤਲਾਂ ਨੂੰ ਉਹ ਸਜ਼ਾ ਮਿਲੂਗੀ ਕਿ ਸ਼ਾਇਦ ਲੁਧਿਆਣੇ ਦੀ ਧਰਤੀ ਤੇ ਕਿਸੇ ਨੌਜਵਾਨ ਦਾ ਕੋਈ ਕਤਲ ਜਿਹੜਾ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਜਿਹੜਾ ਵਾ ਉਹ ਡਰਿਆ ਕਰੂਗਾ।
ਦੇਖੋ, ਅੱਜ ਨਹੀਂ, ਲਗਭਗ ਇੱਕ ਹਫਤਾ ਹੋ ਗਿਆ, ਕਾਰਤਿਕ ਬੱਗਨ ਜਿਹੜਾ ਇੱਕ ਬਾਈ ਸਾਲ ਦਾ ਬੱਚਾ ਸੀ, ਉਹ ਸ਼ਰੇਆਮ ਉਹਦੇ ਗੋਲੀਆਂ ਮਾਰ, ਉਹਦੇ ਕਰਕੇ ਸਾਡੀ ਲੁਧਿਆਣੇ ਦੀ ਪੰਚਾਇਤ ਨੇ ਲੁਧਿਆਣੇ ਬੰਦ ਦੀ ਜੋ ਕਾਲ ਦਿੱਤੀ ਸੀ। ਪਰ ਕੱਲ ਪੁਲਿਸ ਕਮਿਸ਼ਨਰ ਸਾਹਿਬ ਸਾਡੀ ਪੰਚਾਇਤ ਕੋਲ ਆਏ ਘਾਟੀ ਵਾਲਮੀਕੀ, ਉਹਨਾਂ ਨੇ ਇਹ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਲਗਭਗ ਜਿਹੜੇ ਕਾਤਲ ਸੀ ਆਇਡੈਂਟੀਫਾਈ ਕਰ ਲਏ, ਰਾਉਂਡ ਅਪ ਕਰਕੇ, ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਬਹੁਤ ਜਲਦੀ ਉਹਨਾਂ ਨੂੰ ਫੜ ਕੇ ਪਿੱਛੇ ਕਰਿਆ ਜਾਏਗਾ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰਾ ਸ਼ਹਿਰ ਜਿਹੜਾ ਵਾ Ludhiana ਇੱਥੇ ਉਮੜਿਆ ਵਾ, Ludhiana ਤੋਂ ਬਾਹਰੋਂ ਵੀਰ ਆਏ ਆ। ਇਹ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਸ਼ਾਮਲ ਹੋਣ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਔਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਵਾਂ ਕਿ ਉਹ ਛੋਟਾ ਬੱਚਾ ਜਿਹੜਾ ਹਲੇ ਜਿਹੜੀ ਉਮਰ ਵੀ ਜਾਣ ਨਹੀਂ ਸੀ, ਬਾਈ ਸਾਲ ਦੀ ਉਮਰ ਸੀ ਔਰ ਸਪੋਰਟਸ ਦਾ ਉਹ ਬਹੁਤ ਮਾਹਿਰ ਸੀ, ਇਹ ਉਹਦੀ ਜਾਨ ਜਿਹੜੇ ਕਾਤਲਾਂ ਲਈ ਆ ਉਹ ਬੱਗਨ ਦੇ ਦੁਸ਼ਮਣ ਨਹੀਂ ਸੀ, ਉਹ ਇਨਸਾਨੀਅਤ ਦੇ ਦੁਸ਼ਮਣ ਸੀ। ਇਸ ਕਰਕੇ ਇਹੋ ਜਿਹੇ ਕਾਤਲਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਅਣਹੋਣੀ ਨਾ ਹੋ ਸਕੇ। ਇੰਨੀ ਬੇਨਤੀ ਕਰਦਾ ਹੋਇਆ ਮੈਂ ਨਰੇਸ਼ ਸਿੰਘ ਇੱਕ ਵਾਰੀ ਫਿਰ ਜਿੰਨੇ ਵੀ ਅੱਜ ਇਸ ਬੱਗਨ ਦੇ ਸੰਸਕਾਰ 'ਚ ਸ਼ਾਮਲ ਹੋਏ ਆ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜੈ ਵਾਲਮੀਕੀ, ਜੈ।
ਬੜਾ ਵੱਡਾ ਭਾਣਾ ਜਿਹੜੀ ਕਿ ਹੈ ਪਰਿਵਾਰ ਦੇ ਉੱਤੇ ਆ ਉਮੜਿਆ ਵਾ।
ਦੇਖੋ, ਮੈਂ ਇਹ ਸਮਝਦਾ ਉਹ ਨੌਜਵਾਨ ਬੱਚਾ ਪਰਿਵਾਰ ਲਈ ਤਾਂ ਬਹੁਤ ਵੱਡਾ ਦੁੱਖ ਹੈ, ਬੜਾ ਵੱਡਾ ਨੁਕਸਾਨ ਹੋਇਆ। ਉਹਦੇ ਨਾਲ ਮੈਂ ਸਮਝਦਾ ਕਿ ਸਾਡੇ ਕੌਮੀ ਭਾਈਚਾਰੇ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ। ਉਹ ਬੱਚਾ ਸਾਡਾ ਵਰਕਰ ਸੀ, ਸਾਡੇ ਭਾਈਚਾਰੇ ਦੀ ਹਰ ਥਾਂ ਤੇ ਗੱਲ ਕਰਦਾ ਸੀ। ਇਸ ਲਈ ਮੈਂ ਸਮਝਦਾ ਇਹੋ ਜਿਹੇ ਵਰਕਰ ਦਾ ਮਾਰਿਆ ਜਾਣਾ, ਔਰ ਇਹ ਹੁਣ ਮੈਂ ਇੱਥੇ ਇਹ ਗੱਲ ਕਵਾਂ ਬਈ ਲਾਅ ਐਂਡ ਆਰਡਰ the situation ਆ ਔਰ ਇਹ ਕੋਈ ਚੰਗਾ ਨਹੀਂ ਲੱਗਦਾ, ਲੇਕਿਨ ਮੈਂ ਸਮਝਦਾ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ ਕਿ ਇਸ ਕੇਸ ਦੀ ਸਹੀ ਇਨਕੁਆਇਰੀ ਕਰਕੇ ਜਿਹੜੇ ਸਹੀ ਮੁਲਜ਼ਮ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ। ਭਾਈਚਾਰੇ ਨਾਲ ਸਾਰੇ ਨਾਲ ਬਹੁਤ ਦੁੱਖ ਹੈ, ਅਫਸੋਸ ਹੈ। ਮੇਰੇ ਨਾਲ ਸਾਡੇ ਸਾਥੀ ਗਰੇਵਾਲ ਸਾਹਿਬ, ਲੀਡਰ ਸਾਹਿਬ ਸਾਡੇ ਜਲੰਧਰ ਦੇ ਆਏ, ਇਹਨਾਂ
ਸਾਹਿਬ, ਬਹੁਤ ਹੀ ਮੰਦਭਾਗਾ ਭਾਣਾ ਪਰਿਵਾਰ ਦੇ ਉੱਤੇ ਆਮ ਰਿਹਾ। ਬੁਰੀ ਵਕਤ ਦੀ ਘੜੀ ਸੀਗੀ ਜਿਸ ਟਾਈਮ ਸ਼ਨੀਵਾਰ ਦੀ ਅਹ ਬਦਮਾਸ਼ਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਇੱਕ ਇਨਫਲੂਐਂਸਰ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ।
ਜੀ, ਬਹੁਤ ਦੁੱਖ ਦੁੱਖ ਭਰੀ ਇਹ ਜਿਹੜੀ ਆ ਘਟਨਾ ਹੋਈ ਹੈ। ਤੋ ਇਸ ਦੁੱਖ ਦੀ ਘੜੀ 'ਚ ਮੈਂ ਸਮਝਦਾ ਪੂਰਾ ਪੰਜਾਬ ਇਹਨਾਂ ਦੇ ਨਾਲ ਖੜਾ ਹੈ, ਪੂਰੀ ਕੌਮ ਇਹਨਾਂ ਦੇ ਨਾਲ ਖੜੀ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕਰਦਾ, ਪਰ ਮੈਂ ਸਮਝਦਾ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਇੱਕ ਲਾਸ ਹੋਇਆ, ਨਾ ਕੇਵਲ ਇੱਕ ਪਰਿਵਾਰ ਦਾ, ਔਰ ਆਉਣ ਵਾਲੀ ਜਨਰੇਸ਼ਨ ਨੂੰ ਮੈਂ ਸਮਝਦਾ ਇੱਕ ਪੜਾਅ ਤੇ ਇਸ ਵੱਲੋਂ ਲੈ ਕੇ ਜਾਇਆ ਜਾਣਾ ਚਾਹੀਦਾ ਸੀ। ਜਿਵੇਂ ਕਿ ਮੈਂ ਵੀ ਇੰਨਾ ਕੁ ਜਿੰਨਾ ਕੁ ਪਤਾ ਲੱਗਾ, ਸੁਣਨ ਚ ਆਇਆ, ਦੇਖਿਆ ਤਾਂ ਨਹੀਂ ਕਦੀ, ਜਾਤੀ ਤੌਰ ਤੇ ਤਾਂ ਮਿਲਿਆ ਨਹੀਂ ਮੈਂ ਉਹਨੂੰ, ਪਰ ਜਿੰਨਾ ਕੁ ਉਹਦਾ ਫਾਲੋਅਰ ਆ, ਜਿੰਨਾ ਕੁ ਉਹਨੂੰ ਪਿਆਰ ਕਰਨ ਵਾਲੇ ਲੋਕ ਆ, ਜਿੰਨਾ ਉਹਦੀ ਸਪੋਰਟਸ ਦੇ ਵਿੱਚ ਖੂਬੀ ਸੀ, ਮੈਂ ਸਮਝਦਾ ਕਿ ਪੰਜਾਬ ਦਾ ਜਿਹੜਾ ਉੱਭਰਦਾ ਸਿਤਾਰਾ, ਉਹਦਾ ਇਹ ਅੰਤ ਨਹੀਂ ਸੀ ਹੋਣਾ ਚਾਹੀਦਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨ ਖਤਮ ਹੁੰਦੇ ਜਾ ਰਹੇ ਆ?
ਜੀ, ਇਹਦੇ ਲਈ ਲੋੜ ਹੈ ਵੀ ਸਾਨੂੰ ਪਰਿਵਾਰਿਕ ਤੌਰ ਤੇ ਮਾਂ-ਬਾਪ ਨੂੰ ਉਚੇਚੇ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਬੱਚੇ ਨੂੰ, ਜੇ ਤੁਹਾਡਾ ਬੱਚਾ ਇੰਨਾ ਬ੍ਰਿਲੀਅੰਟ ਹੈ ਤਾਂ ਉਹਨੂੰ ਸਾਂਭਣ ਦੀ ਲੋੜ ਆ, ਉਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਣ ਦੀ ਲੋੜ ਹੈ। ਤਾਂ ਪੂਰਾ ਪੰਜਾਬ ਅੱਜ ਸੋਗ ਮਨਾ ਰਿਹਾ ਇਸ ਮੁੰਡੇ ਲਈ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹਜੂਮ ਜਿਹੜਾ ਇਹਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਇੱਥੇ ਆਏ ਨੇ, ਬਹੁਤ ਸਾਰੀਆਂ ਪੋਲੀਟੀਕਲ ਪਰਸਨੈਲਿਟੀਆਂ, ਧਾਰਮਿਕ ਪਰਸਨੈਲਿਟੀਆਂ ਇੱਥੇ ਆਈਆਂ। ਤੋਂ ਇਸ ਦੁੱਖ ਦੀ ਘੜੀ 'ਚ ਅਸੀਂ ਸਾਰੇ ਨਾਲ ਹਾਂ।
ਮੇਰਾ ਨਾਮ ਗੇਜਾ ਰਾਮ ਵਾਲਮੀਕੀ।
ਤੇ ਜਿਹੜੀ ਕਿਸ ਤਰ੍ਹਾਂ ਦੇਖਦੇ ਹੋ, ਹੋਣਹਾਰ ਮੁੰਡਾ ਇਸ ਦੁਨੀਆ ਤੋਂ ਅੱਜ ਅਲਵਿਦਾ ਕਹਿ ਗਿਆ?
ਅੱਜ ਦੁੱਖ ਦੀ ਘੜੀ ਦੇ ਵਿੱਚ ਸਾਰੇ ਹੀ ਪਤਵੰਤੇ, ਜਿੰਨੇ ਵੀ ਸਮਾਜ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਕੌਮ ਦੇ ਲੀਡਰ ਅੱਜ ਇਕੱਠੇ ਹੋ ਕੇ ਅੱਜ ਇੱਕ ਕੌਮ ਦਾ ਹੀਰਾ ਸਾਨੂੰ ਛੱਡ ਕੇ ਚਲਾ ਗਿਆ। ਅੱਜ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਹੀ ਇਕੱਠੇ ਹੋ ਕੇ ਜਿਹੜਾ ਜੁਰਮ ਹੋਇਆ, ਅੱਜ ਉਹ ਮਾਂ-ਬਾਪ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦਾ ਬੱਚਾ ਬਾਈ ਤੇਈ ਸਾਲ ਦਾ ਬੱਚਾ ਇਸ ਦੁਨੀਆ 'ਚ ਚਲਾ ਗਿਆ। ਅੱਜ ਉਹਨੇ ਤਰੱਕੀ ਕਰਨੀ ਸੀ, ਕੌਮ ਦੀ ਲੀਡ ਕਰਨੀ ਸੀ, ਅੱਜ ਕੌਮ ਨੂੰ ਅੱਗੇ ਲਿਜਾਣੇ ਵਾਲਾ ਇਹ ਇਸ ਦੁਨੀਆ 'ਚ ਚਲਾ ਗਿਆ।
ਤੁਸੀਂ ਦੇਖ ਰਹੇ ਹੋ ਜਿਸ ਕਾਰਤਿਕ ਬੱਗਨ ਨੂੰ ਕੁਝ ਚੈਨਲ ਸਵਾਰਥ ਪੱਖੋਂ ਗੈਂਗਸਟਰ ਦਾ ਵੀ ਨਾਮ ਦੇ ਰਹੇ ਸੀ, ਗੈਂਗਵਾਰ ਦਾ ਵੀ ਨਾਮ ਦੇ ਰਹੇ ਸੀ। ਦੋਸਤੋ, ਬੜੀ ਸਪਸ਼ਟ ਜਿਹੀ ਗੱਲ ਹੈ, ਜੇ ਕੋਈ ਮਾੜਾ ਅਨਸਰ, ਕੋਈ ਮਾੜਾ ਬੰਦਾ ਹੋਏ, ਕੋਈ ਯੁਵਾ ਹੋਏ, ਤੇ ਅੱਜ ਜਿਹੜਾ ਤੁਸੀਂ ਆਪਣੇ ਲਾਈਵ ਦੁਆਰਾ ਤੁਸੀਂ ਦਿਖਾਇਆ ਵੀ ਹੋਵੇਗਾ, ਇੰਨੇ ਹਜ਼ਾਰਾਂ ਹਜ਼ਾਰਾਂ ਯੁਵਾ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਸੀ, ਕਿੱਦਾਂ ਉਹਦੀ ਜੁਦਾਈ ਦੇ ਵਿੱਚ ਅੱਜ ਬਿਲਖ ਰਹੇ ਨੇ। ਜਿੱਥੇ ਉਹਦੀ ਮਾਂ, ਉਹਦੀ ਭੈਣ, ਉਹਦਾ ਪਿਤਾ ਬਿਲਖ ਰਿਹਾ ਹੈ, ਉੱਥੇ ਹੀ ਜਿੰਨੇ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਯੁਵਾ ਉਹਨੂੰ ਅੱਜ ਪਹੁੰਚ ਕੇ ਇੱਥੇ ਸ਼ਰਧਾਂਜਲੀ ਦੇ ਰਹੇ ਨੇ। ਸੋ ਇਹ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਇਹਦੀ ਅਸੀਂ ਕੜੇ ਸ਼ਬਦਾਂ ਵਿੱਚ ਨਿੰਦਾ ਵੀ ਕਰਦੇ ਹਾਂ ਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਆਸ਼ਵਾਸਨ ਪਰਿਵਾਰ ਨੂੰ ਦਿੱਤਾ ਹੈ, ਉਹਨਾਂ ਤੋਂ ਉਮੀਦ ਵੀ ਰੱਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਦੇ ਕੇ ਇੱਕ ਐਸੀ ਮਿਸਾਲ ਇਸ ਸ਼ਹਿਰ ਦੇ ਵਿੱਚ ਪੈਦਾ ਕਰੇ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਦਾਂ ਦੀ ਗਲਤ ਹਰਕਤ ਕਰੇ ਤੇ ਉਹਦੀ ਰੂਹ ਕੰਬ ਜਾਏ ਸੋਚ ਕੇ ਹੀ। ਤੇ ਜਿਹੜੇ ਅੱਜ ਤੁਸੀਂ ਯੁਵਾਆਂ ਨੂੰ ਦੁਬਾਰਾ ਵੀ ਦਿਖਾਓਗੇ, ਮਹਿਸੂਸ ਕਰੋਗੇ। ਜਿਹੜਾ ਕਾਰਤਿਕ ਬੱਗਨ ਸੀ, ਇੱਕ ਬੜਾ ਹੀ ਅੱਛਾ ਨੇਕ ਦਿਲ ਇਨਸਾਨ ਸੀ ਤੇ ਅੱਜ ਦੇ ਯੁਵਾਵਾਂ ਨੂੰ ਇਸ ਘਟਨਾ ਤੋਂ ਮੈਂ ਇਹੀ ਸਿੱਖਿਆ ਦੇਵਾਂਗਾ ਕਿ ਜੇ ਤੁਸੀਂ ਵਾਕਈ ਉਹਨੂੰ ਪਿਆਰ ਕਰਦੇ ਹੋ ਤੇ ਜਿਹੜਾ ਉਹਦੇ ਸਮਾਜ ਦੇ ਪ੍ਰਤੀ ਉਹਦਾ ਦਾਇਤਵ, ਉਹਦੀ ਸੋਚ ਸੀ, ਉਹਨੂੰ ਆਪਾਂ ਸਾਰੇ ਅੱਗੇ ਵੀ ਵਧਾਉਣਾ ਹੈ, ਸਮਾਜ ਦੀ ਸੇਵਾ ਵੀ ਕਰਨੀ ਹੈ।
ਹੂੰ ਹੂੰ
ਜੈ ਵਾਲਮੀਕੀ।
ਡਾਵਰ ਜੀ, ਅੱਜ ਤੁਸੀਂ ਪਹੁੰਚੇ ਹੋ ਅਹ, ਕਾਰਤਿਕ ਬੱਗਨ ਦੇ ਸੰਸਕਾਰ ਤੇ, ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਦਾ?
ਇਹ ਜੋ ਹੋਇਆ ਨਾ, ਬੜਾ ਮਾੜਾ ਹੋਇਆ।
ਹੂੰ
ਇੱਕ ਜਵਾਨ ਮੁੰਡੇ ਨੂੰ ਇਸ ਤਰ੍ਹਾਂ ਮਾਰ ਦੇਣਾ, ਇਸ ਤੋਂ ਵੱਡਾ ਕੋਈ ਜੁਰਮ ਮੈਂ ਸਮਝਦਾ ਹੋ ਨਹੀਂ ਸਕਦਾ।
ਹੂੰ ਹੂੰ
ਜਿਹੜੀ ਪੰਜਾਬ ਸਰਕਾਰ ਹੈ, ਮੈਂ ਸਮਝਦਾ ਉਹਦੇ ਰਾਜ ਦੇ ਵਿੱਚ ਰੋਜ਼ ਲਾਅ ਦੀ ਸਥਿਤੀ ਬੜੀ ਖਰਾਬ ਹੈ ਔਰ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਹੂੰ ਡਾਵਰ ਜੀ, ਕਿਹਾ ਜਾਂਦਾ ਕਿ ਗੈਂਗਸਟਰ ਵਿਵਾਦ ਬਹੁਤ ਵੱਧ ਗਿਆ ਵਾ, ਅ, ਸ਼ਰੇਆਮ ਜਿਹੜੇ ਕਿ ਹੈ ਲੋਕ ਸੇਫ ਨਹੀਂ ਹੈਗੇ। ਕਿਸ ਤਰ੍ਹਾਂ ਦੇਖਦੇ ਹੋ ਕਿ ਨੌਜਵਾਨ ਦੀ ਹੱਤਿਆ ਕੀਤੀ ਜਾਂਦੀ ਹੈ ਅ, ਦੇਰ ਰਾਤ ਨੂੰ?
ਮੈਂ ਤਾਂ ਸਮਝਦਾ ਕਿ ਇਹ ਬਹੁਤ ਮਾੜਾ ਹੈ ਕਿ ਯੁਵਾ, ਉਹ ਵੀ ਕਿਸੇ ਮਾਂ ਬਾਪ ਦਾ ਬੇਟਾ ਹੈ, ਕਿਸੇ ਭੈਣ ਦਾ ਭਰਾ ਹੈ, ਇਸ ਤਰ੍ਹਾਂ ਉਹਨੂੰ ਗੋਲੀਆਂ ਮਾਰ ਕੇ ਮਾਰ ਦੇਣਾ ਬੜੀ ਦੁਖਦਾਈ ਘਟਨਾ, ਇਸ ਤੋਂ ਬਾਅਦ ਨਹੀਂ ਕੁਝ ਕਹਿ ਸਕਦਾ।
ਹੂੰ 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 ਅਜੇ ਤੱਕ ਵੀ ਜਿਹੜੇ ਪੁਲਿਸ ਚੁੱਪੀ ਸਾਂਧੀ ਬੈਠੀ ਆ, ਦੋਸ਼ੀਆਂ ਫੜੇ ਨਹੀਂ ਗਏ। ਅ, ਕੀ ਕਹਿਣਾ, ਕਿਸ ਤੇ ਕਿੱਦਾਂ ਇਹ ਲੱਗਦਾ ਵਾ ਪ੍ਰਸ਼ਾਸਨ ਦੀ ਢਿੱਲ ਦਾ?
ਦੇਖੋ, ਹੁਣ ਇਹ ਤਾਂ ਪੁਲਿਸ ਦਾ ਕੰਮ ਹੈ, ਸਾਡਾ ਤਾਂ ਕੰਮ ਹੈ ਨਹੀਂ, ਠੀਕ ਹੈ ਕਿ ਨਹੀਂ?
ਹੂੰ
ਉਹਨਾਂ ਦਾ ਕੰਮ ਹੈ ਵੀ ਇਹਨਾਂ ਦਾ ਦੇਖਭਾਲ ਕਰਨੀ, ਫੜਨਾ ਬੰਦੇ ਨੂੰ। ਕੋਈ ਉਹਨਾਂ ਨੇ ਕਿਹਾ ਵੀ ਬੜੀ ਜਲਦੀ ਹੋ ਜਾਏਗਾ।
ਹੂੰ ਪਰਿਵਾਰ ਨਾਲ ਤੁਸੀਂ ਮਿਲੇ?
ਹਾਂ, ਪਰਿਵਾਰ ਨੂੰ ਮੈਂ ਦੋ ਤਿੰਨ ਦਿਨ ਪਹਿਲਾਂ ਮਿਲ ਕੇ ਆਇਆ ਸੀ।
ਹੂੰ
ਪਰਿਵਾਰ ਦੇ ਨਾਲ ਆਪਣਾ ਚੌਧਰੀ ਯਸ਼ਪਾਲ ਜੀ ਮਿਲੇ ਸੀ, ਉਹਨਾਂ ਦੇ ਪਰਿਵਾਰ ਦੇ ਮਦਰ ਸਾਰਿਆਂ ਨੂੰ ਮੈਂ ਮਿਲ ਕੇ ਆਇਆ, ਉਹਨਾਂ ਨਾਲ ਦੁੱਖ ਸਾਂਝਾ ਕਰਕੇ।
ਜੀ ਜੀ ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਲਾਲ ਸਿੰਘ ਸਿੱਧੂ।
ਅੱਜ ਸ਼ਮਸ਼ਾਨ ਘਾਟ ਤੇ ਪਹੁੰਚੇ ਹੋ, ਕੀ ਅਹ, ਕਹਿਣਾ ਚਾਹੋਗੇ ਜਿਹੜਾ ਨੌਜਵਾਨ ਦੀ ਬਾਈ ਸਾਲ ਨੌਜਵਾਨ ਦੀ ਮਤ- ਹੱਤਿਆ ਕਰ?
ਬੜੀ ਦੁਖਦਾਈ, ਬੜਾ ਦੁੱਖ ਲੱਗਾ, ਬੜੀ ਦੁਖਦਾਈ ਘਟਨਾਵਾਂ ਇਹ। ਸਮਾਜ ਦੇ ਜਿੰਨੇ ਵੀ ਨੌਜਵਾਨ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ, ਹਥਿਆਰਾਂ ਨੂੰ ਛੱਡ ਕੇ ਆਪਣੇ ਪਰਿਵਾਰਾਂ ਵੱਲ ਦੇਖੋ, ਸਮਾਜ ਵੱਲ ਦੇਖੋ। ਇੱਕ ਇੱਕ ਬੇਟਾ ਵਾ ਸਭ ਦਾ।
ਹੂੰ ਹੂੰ
ਆਪਾਂ ਕੀ ਕਰਦੇ ਆ? ਜਿਹਨੇ ਗੋਲੀ ਮਾਰੀ ਆ, ਕਿ ਉਹਨੇ ਬਚਣਾ ਵਾ?
ਹੂੰ ਹੂੰ
ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਆ ਨੌਜਵਾਨੀ ਨੂੰ, ਹਥਿਆਰ ਛੱਡੋ, ਆਪਣੇ ਪਰਿਵਾਰਾਂ ਵੱਲ ਦੇਖੋ, ਕਿਉਂਕਿ ਇੱਕ ਇੱਕ ਦੋ ਦੋ ਬੱਚੇ ਆ।
ਹੂੰ
ਕਿਰਪਾ ਕਰਕੇ ਇੱਕ ਦੁਖਦਾਈ ਘੜੀ, ਮੈਂ ਜ਼ਿਆਦਾ ਨਹੀਂ ਬੋਲ ਸਕਦਾ। ਇਹੀ ਅਪੀਲ ਆ ਨੌਜਵਾਨਾਂ ਨੂੰ, ਹਥਿਆਰ ਛੱਡ ਕੇ ਆਪਣੇ ਪਰਿਵਾਰ ਤੇ ਸਮਾਜ ਨੂੰ ਵੇਖੋ।
ਲਾਅ ਐਂਡ ਆਰਡਰ ਦਾ ਕਿਸ ਤਰ੍ਹਾਂ ਸਥਿਤੀ ਹੈ?
ਲਾਅ ਐਂਡ ਆਰਡਰ ਦਾ ਹਾਲਾਤ ਇਸ ਸਰਕਾਰ ਵਿੱਚ ਮੈਨੂੰ ਸਹੀ ਨਹੀਂ ਲੱਗਦੇ। ਕਿਰਪਾ ਕਰਕੇ ਸੀਪੀ ਸਾਹਿਬ ਨੂੰ ਵੀ ਬੇਨਤੀ ਆ, ਵੱਧ ਤੋਂ ਵੱਧ ਇਸ ਵੱਲ ਧਿਆਨ ਦੇਣ। ਜੇ ਇੱਕ ਸੌ ਬਾਰਾਂ ਤੇ ਵੀ ਕਾਲ ਕਰਦੇ ਆ ਤਾਂ ਬਹੁਤ ਘੱਟ ਲੋਕ ਆ ਜਿਹੜੇ ਮੌਕੇ ਤੇ ਪੀਸੀਆਰ ਪਹੁੰਚਦੀ ਆ। ਬਹੁਤ ਦਿੱਕਤ ਆਈ ਪਈ ਆ Ludhiana ਸ਼ਹਿਰ ਨੂੰ। ਕਿਰਪਾ ਕਰਕੇ ਇਹਦੇ ਵੱਲ ਧਿਆਨ ਦੇਣ।
ਹਰਕੀਰਤ ਜੀ, ਤੁਸੀਂ ਸ਼ਿਵ ਸੈਨਾ ਤੋਂ ਵੱਲੋਂ ਇੱਥੇ ਪਹੁੰਚੇ ਹੋ, ਅਹ, ਬਾਈ ਸਾਲਾ ਨੌਜਵਾਨ ਦੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਕੀ ਕਹਿਣਾ ਚਾਹੋ?
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ। ਦੇਖੋ, ਜਿਹੜਾ ਅੱਜ ਕੱਲ੍ਹ ਪੰਜਾਬ 'ਚ ਕਿਸੇ ਦਾ ਕਾਰੋਬਾਰ ਹੈ, ਕੋਈ ਆਪਣਾ ਅਗਲਾ ਮਿਹਨਤ ਨਾਲ ਕਾਰੋਬਾਰ ਚਲਾਉਂਦਾ ਹੈ, ਜਾਂ ਕੋਈ ਇੰਸਟਾਗ੍ਰਾਮ ਇਨਫਲੂਐਂਸਰ ਹੈ, ਜਾਂ ਕੋਈ ਧਾਰਮਿਕ ਲੀਡਰ ਹੈ ਜਿਹਦਾ ਨਾਮ ਹੋ ਗਿਆ, ਜਿਹੜਾ ਸੇਵਾ ਕਰ ਰਿਹਾ ਜਾਂ ਜਿਹੜਾ ਆਪਣਾ ਕੋਈ ਕਾਰੋਬਾਰ ਕਰ ਰਿਹਾ ਉਹਦਾ ਨਾਮ ਹੋ ਗਿਆ, ਉਹਨੂੰ ਗੋਲੀਆਂ ਵੱਜ ਹੀ ਰਹੀਆਂ ਨੇ।
ਹੂੰ ਜੀ
ਗੈਂਗਸਟਰ ਅੱਤਵਾਦੀ ਸੰਗਠਨ ਇੰਨੇ ਕਿ ਸਕਰੀ ਹੋ ਗਏ ਨੇ ਪੰਜਾਬ 'ਚ, ਜਿਹੜਾ ਆਏ ਦਿਨ ਕਦੀ ਕਿਤੇ ਗੋਲੀਆਂ ਮਾਰ ਕੇ ਕਤਲ ਕਰਤਾ, ਕਦੀ ਕਿਤੇ ਮਾਰਤਾ।
ਜੀ।
ਇਹ ਵੀ ਮੁੰਡਾ ਇੰਸਟਾਗ੍ਰਾਮ ਇਨਫਲੂਐਂਸਰ ਸੀ, ਇਹਦੇ ਵਿਊਜ਼ ਜ਼ਿਆਦਾ ਹੋ ਗਏ। ਕੌਸ਼ਲ ਚੌਧਰੀ ਗੈਂਗ ਨੂੰ ਜਿਹੜਾ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਅੱਤਵਾਦੀ ਸੰਗਠਨ ਨੇ, ਉਹਨਾਂ ਨੂੰ ਨਹੀਂ ਮਨਜ਼ੂਰ ਹੋਇਆ।
ਹੂੰ
ਉਹਨਾਂ ਨੇ ਇਸ ਨਿਹੱਥੇ ਵਿਚਾਰਾ ਬਾਈ ਸਾਲਾਂ ਦਾ ਮੁੰਡਾ ਸੀ ਜਿਹਦਾ ਕਤਲ ਕਰਤਾ। ਦੇਖ ਹੀ ਰਹੇ ਹੋ ਅੱਜ ਕੀ ਹਾਲਾਤ ਹੋ ਰਹੀ ਹੈ, ਸਾਰਿਆਂ ਦੀ ਅੱਖਾਂ ਨਮ ਨੇ।
ਹੂੰ
ਸੋ ਮੈਂ ਬੇਨਤੀ ਇਹੀ ਕਰਨੀ ਚਾਹੁੰਦਾ ਮਾਣਯੋਗ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਅਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਰੋਕਣ ਲਈ ਲਾਅ ਐਂਡ ਆਰਡਰ ਨੂੰ ਮਜ਼ਬੂਤ ਕਰੋ, ਪੁਲਿਸ ਥਾਣਿਆਂ ਵਿੱਚ ਨਫਰੀਆਂ ਵਧਾਓ। ਮੋਦੀ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇੱਥੇ ਫੌਜ ਤੈਨਾਤ ਕਰੋ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਵਾਪਰ ਸਕਣ।
ਸਰ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਸ਼ਰਮਾ ਗੈਬੀ, ਵਾਰਡ ਨੰਬਰ ਦਸ ਤੋਂ ਕਾਉਂਸਲਰ।
ਪ੍ਰਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਇਨਫਲੂਐਂਸਰ ਦੀ, ਇੱਕ ਖਿਡਾਰੀ ਦੀ ਮੌਤ ਕੀਤੀ ਜਾਂਦੀ ਹੈ ਗੋਲੀਆਂ ਮਾਰ ਕੇ ਸ਼ਰੇਆਮ, ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਸੋ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ ਜੀ, ਜੋ ਲੁਧਿਆਣੇ ਦੇ ਸੁੰਦਰ ਨਗਰ ਚੌਂਕ ਦੇ ਵਿੱਚ ਹੋਇਆ।
ਹੂੰ
ਮਤਲਬ ਦਿਲ ਨੂੰ ਝਕਝੋਰ ਕੇ ਰੱਖ ਦੇਣ ਵਾਲੀ, ਔਰ ਸੋਚਿਆ ਨਹੀਂ ਸੀ ਕਦੇ ਵੀ ਬਾਈ ਸਾਲ ਦੇ ਨੌਜਵਾਨ ਨੂੰ ਇਦਾਂ ਗੋਲੀਆਂ ਮਾਰ ਕੇ ਸਰੇਆਮ ਬੇਖੌਫ ਹੋ ਕੇ ਉਹ ਕਾਤਲ ਭੱਜ ਜਾਣਗੇ।
ਹੂੰ ਹੂੰ ਜੀ।
ਔਰ ਪੰਜਾਬ ਸਰਕਾਰ ਅੱਗੇ ਇਹੀ ਮੰਗ ਹੈ ਕਿ ਸਾਡੇ ਮਾਨ ਸਾਹਿਬ ਅੱਗੇ ਕਿ ਕਾਤਲ ਤਾਂ ਹੁਣ ਫੜੇ ਗਿਆ, ਪਤਾ ਚੱਲਿਆ ਵੀ ਸੀਪੀ ਸਾਹਿਬ ਨੇ ਵੀ ਅ, ਜਲਦ ਉਹਨਾਂ ਨੂੰ ਕਵਰ ਕਰ ਲਿੱਤਾ ਗਿਆ, ਤੇ ਜੋ ਬਣਦੀ ਕਾਰਵਾਈ ਹੈਗੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਇਦਾਂ ਦਾ ਕੋਈ ਕੰਮ ਕਰਨ ਵਾਸਤੇ ਸੋਚਣ ਲੋਕ, ਬੱਚੇ ਜੋ ਜੋ ਇਹ ਗੋਲੀਆਂ ਮਾਰਦੇ ਨੇ, ਕਿ ਸੋ ਉਹਨਾਂ ਨੂੰ ਡਰ ਲੱਗੇ ਵੀ ਇਦਾਂ ਦੀ ਸਖਤ ਸਜ਼ਾ ਪੰਜਾਬ ਦੇ ਵਿੱਚ ਦਿੱਤੀ ਜਾਂਦੀ ਹੈ।
ਹੂੰ ਆਉਣ ਵਾਲੇ ਹੂੰ ਜੀ, ਠੀਕ ਹੈ। ਕੀ ਨਾਮ ਹੈ ਸਰ ਤੁਹਾਡਾ?
ਸੰਦੀਪ ਸ਼ਰਮਾ ਜੀ।
ਸੰਦੀਪ ਜੀ, ਕਿਸ ਤਰ੍ਹਾਂ ਦਾ ਅੱਜ ਪਰਿਵਾਰ ਦੇ ਉੱਤੇ ਇੰਨਾ ਵੱਡਾ ਭਾਣਾ ਵਾਪਰਿਆ ਵਾ ਤੇ
ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਪਰਿਵਾਰ ਹੀ ਸਹਿਣ ਕਰ ਸਕਦਾ, ਉਹਦੀਆਂ ਭੈਣਾਂ, ਮਾਂ, ਪਿਓ, ਜੋ ਹੋਇਆ ਵਾ ਉਹਨਾਂ ਲਈ ਤਾਂ ਜ਼ਿੰਦਗੀ ਇੱਕ ਨਵੇਂ ਦੌਰ ਤੋਂ ਸ਼ੁਰੂ ਹੋ ਗਈ, ਦੁਬਾਰਾ ਖਤਮ ਹੀ ਹੋ ਗਈ ਇੱਕ ਤਰ੍ਹਾਂ ਦੀ।
ਹੂੰ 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 ਹੂੰ
ਹੁਣ ਨਵੇਂ ਦੌਰ ਤੋਂ ਸ਼ੁਰੂ ਕਰਨ ਦੀ ਉਮੀਦ ਨਾਲ ਜੀਊਗੇ ਉਹ। ਬਹੁਤ ਮਾੜਾ ਆਇਆ।
ਹੂੰ
ਇਹੀ ਚਾਹੁੰਦਾ ਕਿ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਕਿ।
ਹੂੰ ਅੱਜ ਕਾਰਤਿਕ ਬੱਗਾ ਦਾ ਸੰਸਕਾਰ ਕਰਾਉਣ ਦੇ ਲਈ ਉਸ ਨੂੰ ਸ਼ਮਸ਼ਾਨ ਘਾਟ ਦੇ ਵਿੱਚ ਲਿਆਂਦਾ ਗਿਆ ਤੇ ਹੁਣ ਸੰਸਕਾਰ ਹੋ ਚੁੱਕਾ ਵਾ। ਪਰਿਵਾਰ ਵਰ ਦੇ ਵਿੱਚ ਦੁੱਖ ਹੈ, ਸ਼ੋਕ ਦੀ ਲਹਿਰ ਹੈ ਤੇ ਹੁਣ ਪੁਲਿਸ ਕਿੰਨੀ ਕੁ ਦੇਰ ਬਦਮਾਸ਼ਾਂ ਨੂੰ ਫੜੇਗੀ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ। ਹਾਲਾਂਕਿ ਇੱਕ ਆਰੋਪੀ ਨੂੰ ਕਾਬੂ ਕਰ ਲਿੱਤਾ ਗਿਆ ਵਾ ਤੇ ਕਿੰਨੇ ਕੁ ਜਲਦ ਦੋ ਦੋਸ਼ੀ ਹੋਰ ਜਿਹੜੇ ਨੇ ਜਾਂ ਇਸ ਕੇ ਇਸ ਕਤਲਕਾਂਡ ਦੇ ਵਿੱਚ ਜਿਹੜੇ ਇਨਵੋਲਵ ਨੇ, ਉਹ ਕਿੰਨਾ ਕੁ ਜਲਦ ਉਹ ਪੁਲਿਸ, Ludhiana ਦੀ ਪੁਲਿਸ ਉਹਨਾਂ ਨੂੰ ਪਕੜੇਗੀ, ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਨਾਲ ਰਿਪੋਰਟ। ਧੰਨਵਾਦ।